ਇਹ ਚੀਜ਼ ਤੁਸੀਂ ਧਿਆਨ ਨਾਲ ਦੇਖ ਲਓ। ਅਕਸਰ ਇਸ ਨੂੰ ਸੁਣ ਕੇ, ਇਸ ਨੂੰ ਦੇਖ ਕੇ ਬੱਚੇ ਡਰ ਜਾਂਦੇ ਆ।
ਆਪਾਂ ਬੱਚਿਆਂ ਨੂੰ ਆਹ ਸਿਰਿੰਜ ਦਾ ਜਿਹੜਾ ਕਲਚਰ ਦੇ ਰਹੇ ਹਾਂ ਤੇ ਅਸੀਂ ਆਹ ਸਿਰਿੰਜ ਦਾ ਕਲਚਰ ਸੰਤਾਪ ਪਹਿਲਾਂ ਹੀ ਪੰਜਾਬ ਤੁਹਾਨੂੰ ਪਤਾ ਕਿੱਡੇ ਲੈਵਲ ਤੇ ਭੋਗ ਰਿਹਾ। ਕੋਈ ਇਹਦੀ ਐਕਸਪਾਇਰੀ ਡੇਟ, ਕੋਈ ਮਨਿਆਦ ਕਿੱਥੋਂ ਬਣ ਰਹੀ ਹੈ, ਕੌਣ ਬਣਾ ਰਿਹਾ ਤੇ ਕੀ ਪਾਇਆ ਲਿਖਿਆ ਨਹੀਂ ਹੋਇਆ।
ਇਸ ਦੇ ਉੱਤੇ ਕੁਝ ਨਹੀਂ ਲਿਖਿਆ ਹੋਇਆ ਜੀ। ਕੱਲ ਨੂੰ ਪ੍ਰਮਾਤਮਾ ਨਾ ਕਰੇ ਕਿਸੇ ਦਾ ਬੱਚਾ ਬਿਮਾਰ ਹੋ ਜਾਂਦਾ, ਕਿਹਦੇ ਕੋਲ ਜਾਓਗੇ ਪੁੱਛਣ? ਮੈਨੂਫੈਕਚਰਾਂ ਦਾ ਕੋਈ ਨਾਂ ਨਹੀਂ ਹੈ। ਡੱਬੇ ਦੇ ਉੱਤੇ ਹੋ ਸਕਦਾ ਪਰ ਇਸ ਦੇ ਉੱਤੇ ਨਹੀਂ ਹੈ, ਕੋਈ ਸਟਿੱਕਰ ਨਹੀਂ, ਕੋਈ ਐਕਸਪਾਇਰੀ ਨਹੀਂ, ਕੁਝ ਵੀ ਨਹੀਂ ਹੈ, ਮਤਲਬ ਕੂੜਾ ਹੈ ਇਹ।
ਕੀ ਸਾਨੂੰ ਹੱਕ ਹੈ ਜਿਹੜੇ ਮਾਸੂਮ ਬੱਚੇ ਆ ਉਹਨਾਂ ਦੇ ਹੱਥਾਂ ਵਿੱਚ ਪੈਨਸਲ ਹੋਣੀ ਚਾਹੀਦੀ ਹੈ, ਪੈਨ ਹੋਣਾ ਚਾਹੀਦਾ, ਅਸੀਂ ਸਰਿੰਜਾਂ ਫੜਾ ਰਹੇ ਹਾਂ।
ਯੂਜ਼ਡ ਸਿਰਿੰਜ ਦੀ ਕਿਵੇਂ ਯੂਜ਼?
ਨਵੀਂ ਸਿਰਿੰਜ ਬਾਜ਼ਾਰ 'ਚ ਪੰਜ ਰੁਪਏ ਦੀ ਹੈ, ਵੀ ਪੰਜ ਰੁਪਏ ਦੇ ਵਿੱਚ ਕਿਹੜੀ ਕੰਪਨੀ ਆ, ਕਿਹੜਾ ਬੰਦਾ ਉਹ ਜਿਹੜਾ ਜੈਲੀ ਵੀ ਪਾ ਰਿਹਾ। ਉਹਨਾਂ ਨੂੰ ਮਤਲਬ ਕਿਤਾਬਾਂ ਨਾਲੋਂ, ਪੈਨਾਂ ਨਾਲੋਂ, ਪੈਨਸਲ ਨਾਲੋਂ ਵੱਧ ਪਿਆਰੀ ਚੀਜ਼ ਸਿਰਿੰਜ ਲੱਗਣ ਲੱਗ ਜੂਗੀ। ਤੁਸੀਂ ਜਿਹੜੀ ਸੁੱਤੀ ਪਏ ਹੋ ਕੁੰਭਕਰਨੀ ਨੀਂਦ, ਕਦੋਂ ਜਾਗੋਗੇ? ਤੁਹਾਡਾ ਜਿਹੜਾ ਤੰਤਰ ਹੈ ਕਿੱਥੇ ਆ?
Arth T V Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਗੱਲ ਕਰਾਂਗੇ ਉਸ ਮੁੱਦੇ ਦੀ ਜਿਹੜਾ ਮੁੱਦਾ ਜੁੜਿਆ ਹੈ ਤੁਹਾਡੇ ਪਰਿਵਾਰ ਦੇ ਨਾਲ, ਤੁਹਾਡੇ ਘਰ ਦੇ ਨਾਲ, ਤੁਹਾਡੇ ਬੱਚਿਆਂ ਦੇ ਨਾਲ। ਹਰ ਰੋਜ਼ ਅਸੀਂ ਦੇਖਦੇ ਹਾਂ ਕਿ ਬੱਚੇ <clears throat> ਮਾਤਾ ਪਿਤਾ ਤੋਂ ਪੈਸੇ ਲੈਂਦੇ ਆ ਤੇ ਕੁਝ ਖਰੀਦਣ ਲਈ ਬਾਜ਼ਾਰ ਦੇ ਵਿੱਚ ਜਾਂਦੇ ਆ, ਦੁਕਾਨਾਂ ਦੇ ਉੱਤੋਂ ਸਮਾਨ ਖਰੀਦਦੇ ਆ, ਉਹ ਖਾਂਦੇ ਆ। ਇਹ ਕੌਣ ਸਪਸ਼ਟ ਕਰੂਗਾ ਕਿ ਕਿਹੜਾ ਸਮਾਨ ਖਾਣ ਲਈ ਸਹੀ ਹੈ, ਕਿਹੜਾ ਗਲਤ ਹੈ, ਕਿਹੜੀ ਚੀਜ਼ ਤੁਹਾਡੇ ਲਈ ਫਾਇਦਾ ਕਰਦੀ ਹੈ ਤੇ ਕਿਹੜੀ ਚੀਜ਼ ਨੁਕਸਾਨ ਕਰਦੀ ਹੈ? ਕਿਉਂਕਿ ਮਾਪਿਆਂ ਕੋਲ ਇੰਨਾ ਸਮਾਂ ਨਹੀਂ ਕਿ ਉਹ ਬੱਚੇ ਦੇ ਪਿੱਛੇ ਪਿੱਛੇ ਫਿਰ ਕੇ ਦੇਖਣ ਕਿ ਉਹ ਕੀ ਖਾ ਰਿਹਾ ਹੈ, ਕੀ ਖਰੀਦ ਰਿਹਾ। ਪਰ ਦੁਕਾਨਦਾਰ ਦੀ ਵੀ ਕੋਈ ਨਾ ਕੋਈ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਅਜਿਹਾ ਸਮਾਨ ਵੇਚੇ ਜਿਹੜਾ ਸਮਾਨ ਬੱਚਿਆਂ ਦੀ ਸਿਹਤ ਦੇ ਨਾਲ ਖਿਲਵਾੜ ਨਾ ਕਰੇ। ਮੈਂ ਗੱਲ ਕਰ ਰਿਹਾ ਇਸ ਚੀਜ਼ ਦੀ। ਇਹ ਚੀਜ਼ ਤੁਸੀਂ ਧਿਆਨ ਨਾਲ ਦੇਖ ਲਓ। ਅਕਸਰ ਇਸ ਨੂੰ ਸੁਣ ਕੇ, ਇਸ ਨੂੰ ਦੇਖ ਕੇ ਬੱਚੇ ਡਰ ਜਾਂਦੇ ਆ। ਇਹ ਕੰਪਲਸਰੀ ਹੁੰਦੀ ਹੈ, ਬੱਚੇ ਪੰਜ ਸਾਲ ਤੱਕ ਹੁੰਦੇ ਆ ਉਹਨਾਂ ਦੇ ਟੀਕਾ ਲੱਗਦਾ, ਕੋਈ ਤਿੰਨ ਮਹੀਨੇ ਦਾ, ਕੋਈ ਛੇ ਮਹੀਨੇ ਦਾ, ਕੋਈ ਸਾਲ ਦਾ, ਕੋਈ ਪੰਜ ਸਾਲ ਦਾ, ਪਰ ਬੱਚੇ ਇਸ ਤੋਂ ਡਰਦੇ ਆ। ਉਸ ਤੋਂ ਬਾਅਦ ਨੌਜਵਾਨ ਵੀ ਡਰਦੇ ਆ, ਕਿਉਂਕਿ ਅੱਜ ਇਹ ਨਸ਼ੇ ਦਾ ਇੱਕ ਵੱਡਾ ਕੇਂਦਰ ਬਿੰਦੂ ਬਣ ਚੁੱਕਿਆ ਹੈ। ਇਸ ਟੀਕੇ ਨੇ ਹਰ ਰੋਜ਼ ਕਿਸੇ ਨਾ ਕਿਸੇ ਦੀ ਜਾਨ ਲੈਣ ਦੀ ਖਬਰਾਂ ਸਾਡੇ ਸਾਹਮਣੇ ਨਸ਼ਰ ਕੀਤੀਆਂ ਨੇ, ਪਰ ਇਹ ਟੀਕਾ ਅੱਜ ਆਮ ਬੱਚਿਆਂ ਦੇ ਹੱਥਾਂ ਦੇ ਵਿੱਚ ਫੜਾਇਆ ਜਾ ਰਿਹਾ ਹੈ ਪੰਜ ਪੰਜ ਰੁਪਈਏ ਦੇ ਵਿੱਚ। ਕਿਵੇਂ ਕਿ ਇਸ ਦੇ ਵਿੱਚ ਇੱਕ ਜੈਲੀ ਭਰੀ ਹੋਈ ਹੈ, ਇਹ ਜੈਲੀ ਪੰਜ ਰੁਪਏ ਦੀ ਦੁਕਾਨਦਾਰ ਵੇਚ ਰਿਹਾ, ਮਤਲਬ ਬੱਚੇ ਨੂੰ ਟੀਕਾ ਦੇ ਰਹੇ ਹੈ, ਉਸ ਦਾ ਡਰ ਖਤਮ ਕਰ ਰਹੇ ਹੈ। ਇਹ ਬਾਅਦ ਦੀ ਗੱਲ ਹੈ, ਪਹਿਲਾਂ ਜਾਣਦੇ ਹਾਂ ਵੀ ਇਸ ਟੀਕੇ ਨਾਲ ਕੀ ਦਿੱਕਤਾਂ ਨੇ। ਪਟਿਆਲਾ ਸ਼ਹਿਰ ਦੀ ਇੱਕ ਐਨ ਜੀ ਓ ਹੈ, ਉਸ ਨੇ ਇਸ ਦੇ ਉੱਤੇ ਆਪੱਤੀ ਜਤਾਈ ਹੈ। ਇੱਕ ਜਿਹੜੀ ਲੈਟਰ ਹੈ ਉਹ ਸਿਹਤ ਵਿਭਾਗ ਨੂੰ ਦੇਣਗੇ, ਥਾਣਾ ਕੋਤਵਾਲੀ ਨੂੰ ਦੇਣਗੇ। ਗੱਲ ਕਰਦੇ ਹਾਂ ਉਹ ਕਿਸ ਤਰ੍ਹਾਂ ਦੀ ਵਿਚਾਰ ਚਰਚਾ ਇਸ ਦੇ ਉੱਤੇ ਰੱਖ ਰਹੇ ਆ। ਗੁਰਮੁਖ ਸਿੰਘ ਗੁਰੂ ਮੇਰੇ ਨਾਲ ਮੌਜੂਦ ਨੇ। ਗੁਰਮੁਖ ਜੀ, ਤੁਹਾਡੀ ਸਾਰੀ ਟੀਮ ਨੇ ਹੱਥ ਦੇ ਵਿੱਚ ਇਹ ਟੀਕੇ ਫੜੇ ਆ, ਮੈਂ ਵੀ ਫੜੇ ਆ। ਅਸੀਂ ਤਾਂ ਇਸ ਦਾ ਵਿਰੋਧ ਕਰ ਰਹੇ ਹਾਂ, ਤੁਸੀਂ ਵੀ ਵਿਰੋਧ ਕਰ ਰਹੇ ਹੋ। ਕਾਰਨ ਕੀ ਹੈ, ਇਸ ਦਾ ਵਿਰੋਧ ਕਿਉਂ ਕੀਤਾ ਜਾ ਰਿਹਾ? ਸਾਡੇ ਦਰਸ਼ਕਾਂ ਨੂੰ ਦੱਸੋ, ਉਹ ਜਾਣਨਾ ਚਾਹੁੰਦੇ ਆ।
ਇਹਦਾ ਵਿਰੋਧ ਅਸੀਂ ਤਾਂ ਕਰ ਰਹੇ ਹਾਂ ਜੀ, ਟੀਕੇ ਦੇ ਹੱਥ 'ਚ ਅਸੀਂ ਫੜੇ ਹਾਂ ਤਾਂ ਕਿ ਜਿਹੜੇ ਛੋਟੇ ਛੋਟੇ ਮਾਸੂਮ ਬੱਚੇ ਨੇ ਉਹ ਇਹਨਾਂ ਹੱਥ 'ਚ ਨਾ ਪਕੜਨ। ਦੋਸਤੋ, ਸਿਰਿੰਜ ਹੈਗੀ ਆ, ਆਪਾਂ ਜਿਹਦੇ ਨਾਲ ਟੀਕਾ ਲੱਗਦਾ ਹੁੰਦਾ, ਪਰ ਅੱਜ ਕੱਲ੍ਹ ਹਰ ਗਲੀ ਮੁਹੱਲੇ 'ਚ, ਹਰ ਸ਼ਹਿਰ 'ਚ, ਪੰਜਾਬ ਦੇ ਹਰ ਸ਼ਹਿਰ ਵਿੱਚ ਆਹ ਵਿਕ ਰਹੇ ਨੇ ਟੀਕੇ, ਵਿੱਚ ਇਹਦੇ ਜੈਲ ਭਰੀ ਹੋਈ ਆ, ਬੱਚਿਆਂ ਦੇ ਪੀਣ ਵਾਲੀ ਆ। ਪਰ ਇਸ ਜੈਲ ਦੇ ਉੱਤੇ ਪਹਿਲਾ ਜਿਹੜਾ ਸਾਡਾ ਸਵਾਲ ਹੈ, ਕੋਈ ਇਹਦੀ ਐਕਸਪਾਇਰੀ ਡੇਟ, ਕੋਈ ਮਨਿਆਦ ਕਿੱਥੋਂ ਬਣ ਰਹੀ ਹੈ, ਕੌਣ ਬਣਾ ਰਿਹਾ ਤੇ ਕੀ ਪਾਇਆ ਲਿਖਿਆ ਨਹੀਂ ਹੋਇਆ।
ਬਿਲਕੁਲ।
ਦੂਜਾ ਨੰਬਰ ਤੋਂ ਸਾਨੂੰ ਸ਼ੱਕ ਆ ਕਿ ਇਹ ਸਰਿੰਜਾਂ ਯੂਜ਼ ਨੇ। ਇਹ ਸਰਿੰਜਾਂ
ਇੱਕ ਮਿੰਟ ਜੀ, ਇੱਥੇ ਟੋਕਾਂਗਾ ਕਿਉਂਕਿ ਵੱਡੀ ਗੱਲ ਤੁਸੀਂ ਕਹਿ ਰਹੇ ਹੋ। ਪਹਿਲੀ ਗੱਲ ਨਾਲ ਮੈਂ ਸਹਿਮਤ ਹਾਂ ਕਿ ਇਸ ਦੇ ਉੱਤੇ ਕੁਝ ਨਹੀਂ ਲਿਖਿਆ ਹੋਇਆ ਜੀ। ਕੱਲ੍ਹ ਨੂੰ ਪ੍ਰਮਾਤਮਾ ਨਾ ਕਰੇ ਕਿਸੇ ਦਾ ਬੱਚਾ ਬਿਮਾਰ ਹੋ ਜਾਂਦਾ, ਕਿਹਦੇ ਕੋਲ ਜਾਓਗੇ ਪੁੱਛਣ ਵੀ ਕਿੰਨੇ ਬਣਾਈ ਹੈ, ਕਿੰਨੇ ਵੇਚੀ ਹੈ? ਦੁਕਾਨਦਾਰ ਨੇ ਵੇਚ ਕੇ ਪੱਲਾ ਝਾੜ ਦੇਣਾ, ਕਿਉਂਕਿ ਉਹ ਕਿਸੇ ਡਿਸਟ੍ਰੀਬਿਊਟਰ ਤੋਂ ਲੈ ਕੇ ਆਇਆ, ਡਿਸਟ੍ਰੀਬਿਊਟਰ ਸੁਪਰ ਸਟਾਕਿਸਟ ਤੋਂ ਲੈ ਕੇ ਆਇਆ। ਮੈਨੂਫੈਕਚਰਰ ਦਾ ਕੋਈ ਨਾਂ ਨਹੀਂ ਹੈ। ਡੱਬੇ ਦੇ ਉੱਤੇ ਹੋ ਸਕਦਾ ਪਰ ਇਸ ਦੇ ਉੱਤੇ ਨਹੀਂ ਹੈ, ਕੋਈ ਸਟਿੱਕਰ ਨਹੀਂ, ਕੋਈ ਐਕਸਪਾਇਰੀ ਨਹੀਂ, ਕੁਝ ਵੀ ਨਹੀਂ ਹੈ। ਮਤਲਬ ਕੂੜਾ ਇਹ ਇਹ ਕੂੜਾ ਸ਼ਰੇਆਮ ਤੁਹਾਡੇ ਬੱਚਿਆਂ ਨੂੰ ਦਿੱਤਾ ਜਾ ਰਿਹਾ। ਹੁਣ ਗੱਲ ਕਰ ਲੈਂਦੇ ਹਾਂ ਯੂਜ਼ਡ ਸਿਰਿੰਜ ਦੀ, ਕਿਵੇਂ ਯੂਜ਼ਡ?
ਜੀ ਸਾਨੂੰ ਤਾਂ ਸ਼ੱਕ ਤਾਂ ਜੀ, ਆਹ ਦੇਖੋ ਕਿ ਸਿਰਿੰਜ ਤੁਹਾਨੂੰ ਪੈਕ ਐਵੇਂ ਦਿਖਾ ਰਿਹਾ ਨਵੀਂ। ਇਹ ਇਹ ਜਿਹੜੀ ਸਿਰਿੰਜ ਹੈ ਪੈਕ ਹੈ ਕੰਪਨੀ ਵੱਲੋਂ, ਇਹ ਡਾਕਟਰ ਯੂਜ਼ ਕਰਦੇ ਨੇ ਹਸਪੀਟਲ ਵਗੈਰਾ 'ਚ। ਯੂਜ਼ ਕਰਨ ਤੋਂ ਬਾਅਦ ਜਿਹੜਾ ਇਹਨੂੰ ਹੁੰਦਾ ਵੀ ਕੈਪ ਦਾ ਉਤਰ ਗਿਆ, ਟੀਕਾ ਲੱਗ ਗਿਆ, ਇਹਨੂੰ ਨੇੜੇ ਤੋੜ ਦਿੰਦੇ ਨੇ। ਇਹਦੇ ਲਈ ਬਕਾਇਦਾ ਇੱਕ ਕਟਰ ਬਣੇ ਨੇ ਮੈਡੀਕਲ ਲਾਈਨ 'ਚ, ਤੇ ਇਹਨੂੰ ਜਿਹੜੇ ਮੈਡੀਕਲ ਲਾਈਨ ਵਿੱਚ ਇਹਨੂੰ ਹਸਪੀਟਲ ਨੂੰ ਕਹਿੰਦੇ ਨੇ ਯੂਜ਼ ਕੀਤਾ ਜਾਂਦਾ, ਬਾਇਓ ਮੈਡੀਕਲ ਵੇਸਟ ਹੁੰਦਾ ਇਹ। ਇਹਦੇ ਲਈ ਇੱਕ ਹਸਪੀਟਲ ਨੇ, ਭਾਵੇਂ ਸਰਕਾਰੀ ਹੈ ਪ੍ਰਾਈਵੇਟ, ਇੱਕ ਪ੍ਰਾਈਵੇਟ ਕੰਪਨੀਆਂ ਹਾਇਰ ਕੀਤੀ ਹੁੰਦੀਆਂ ਨੇ ਜੋ ਕਿ ਇਹਨੂੰ ਚੱਕ ਕੇ ਕੁੜੀ ਨੂੰ ਲੈ ਕੇ ਜਾਂਦੀਆਂ ਨੇ, ਇਹਨੂੰ ਸੇਫ ਥਾਂ ਪਹੁੰਚਾਉਂਦੀਆਂ ਨੇ। ਪਰ ਸਾਨੂੰ ਸ਼ੱਕ ਆ ਵੀ ਜਿਹੜੀ ਆਹ ਦੇਖ ਰਹੇ ਹਾਂ ਆਪਾਂ, ਜਿਹੜੀ ਜੈਲੀ ਨੁਮਾ ਚੀਜ਼ ਆ, ਇਹ ਇਹ ਪੰਜ ਰੁਪਏ ਦੀ ਵਿਕ ਰਹੀ ਹੈ। ਜਿਹੜੀ ਕੱਲੀ ਸਿਰਿੰਜ ਹੈ, ਸਿਰਿੰਜ ਨਵੀਂ ਸਿਰਿੰਜ ਬਾਜ਼ਾਰ 'ਚ ਪੰਜ ਰੁਪਏ ਦੀ ਹੈ, ਵੀ ਪੰਜ ਰੁਪਏ ਦੇ ਵਿੱਚ ਕਿਹੜੀ ਕੰਪਨੀ ਆ, ਕਿਹੜਾ ਬੰਦਾ ਉਹ ਜਿਹੜਾ ਜੈਲੀ ਵੀ ਪਾ ਰਿਹਾ, ਤਾਂ ਇਹਦੀ ਕੀਮਤ ਜਿਹੜੀ ਆ ਪੰਜ ਰੁਪਏ 'ਚ ਮਤਲਬ ਕਿ ਪੱਲੋਂ ਪਾ ਕੇ ਵੇਚ ਨਹੀਂ ਸਕਦਾ ਹੈਗਾ। ਜੇ ਪੰਜ ਰੁਪਏ ਜਿਹੜੇ ਦੁਕਾਨਾਂ ਤੇ ਵਿਕ ਰਹੀ ਆ ਤਾਂ ਦੁਕਾਨਦਾਰ ਨੂੰ ਇਹ ਚਾਰ ਰੁਪਏ ਤਿੰਨ ਰੁਪਏ ਦੀ ਆਉਂਦੀ ਹੋਊਗੀ। ਤਾਂ ਸਾਨੂੰ ਸ਼ੱਕ ਹੈ ਕਿ ਜਿਹੜੀ ਇਹ ਸਰਿੰਜਾਂ ਯੂਜ਼ ਸਰਿੰਜਾਂ ਡੰਪ ਤੋਂ ਚੱਕ ਰਹੇ ਨੇ, ਜਾਂ ਕੁਝ ਇਹਦੇ ਵਿੱਚ ਵੱਡੇ ਪ੍ਰਾਈਵੇਟ ਸਰਕਾਰੀ ਹਸਪਤਾਲ ਵਿੱਚ ਇਨਵੋਲਵ ਹੋ ਸਕਦੇ ਨੇ, ਜਾਂ ਇਹਦੇ ਵਿੱਚ ਕੋਈ ਵੱਡੀ ਕੋਈ ਮਤਲਬ ਬਾਇਓ ਮੈਡੀਕਲ ਵੇਸਟ ਚੱਕਣ ਦੀ ਕੰਪਨੀ ਇਨਵੋਲਵ ਹੋ ਸਕਦੀ ਆ। ਮਤਲਬ ਇਹਦੇ ਵਿੱਚ ਮੈਂ ਕਹਿੰਦਾ ਕਿ ਜਾਂਚ ਦਾ ਵਿਸ਼ਾ, ਸਾਨੂੰ ਅਸੀਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਵੀ ਵੀ ਇੱਕ ਘੱਟੋ ਘੱਟ ਵੀ ਬਹੁਤ ਹਾਈ ਲੈਵਲ ਦੇ ਆਫੀਸਰ ਤੋਂ ਜਾਂਚ ਕਰਾਈ ਜਾਵੇ ਵੀ ਆਖਰ ਇਹਨਾਂ ਦੀ ਜੜ ਕੀ ਹੈ, ਕਿੱਥੋਂ ਤਿਆਰ ਹੋ ਰਹੀ ਹੈ, ਕੌਣ ਕਰ ਰਿਹਾ ਇਹ।
ਗੁਰਮੁਖ ਜੀ, ਇੱਕ ਸਵਾਲ ਮੇਰਾ ਇੱਥੇ ਹੋਰ ਸਮਝ ਆ ਗਿਆ। ਆਹ ਜਿਹੜੀ ਤੁਸੀਂ ਸਿਰਿੰਜ ਦੀ ਗੱਲ ਕਰਦੇ ਹੋ ਨਾ, ਤੁਸੀਂ ਕਹਿੰਦੇ ਹੋ ਵੀ ਇਹ ਮਿਲਦੀਆਂ ਨੇ। ਮੈਂ ਦੇਖਿਆ ਕੈਮਿਸਟ ਸ਼ਾਪ ਤੋਂ ਕੱਲੀ ਸਿਰਿੰਜ ਮਿਲਦੀ ਨਹੀਂ ਜਦ ਤੱਕ ਡਾਕਟਰ ਪਰਚੀ ਨਹੀਂ ਦਿੰਦਾ ਜਾਂ ਨਾਲ ਤੁਸੀਂ ਇੰਜੈਕਸ਼ਨ ਨਹੀਂ ਲੈਂਦੇ। ਤੁਸੀਂ ਖੁਦ ਕੈਮਿਸਟ ਸ਼ਾਪ ਚਲਾ ਰਹੇ ਹੋ, ਕੀ ਇਹ ਆਸਾਨੀ ਨਾਲ ਮਿਲਦੀ ਹੈ?
ਬਿਲਕੁਲ ਮਿਲਦੀ ਨਹੀਂ ਜੀ, ਇਹਦਾ ਬੈਨ ਲੱਗਿਆ ਹੋਇਆ ਸੀ, ਕਿਸੇ ਨੂੰ ਦਿੰਦੇ ਨਹੀਂ ਹੈਗੇ। ਪਰ ਮੈਂ ਕਹਿ ਰਿਹਾ ਯੂਜ਼ ਹੋਣ ਤੋਂ ਬਾਅਦ ਜਿਹੜਾ ਬਾਇਓ ਮੈਡੀਕਲ ਵੇਸਟ ਹੈ ਹਸਪੀਟਲ ਵਿੱਚ ਅਵੇਲੇਬਲ ਹੁੰਦਾ, ਉੱਥੋਂ ਬਕਾਇਦਾ ਕੰਪਨੀ ਦੇ EMPLOYEE ਚੱਕ ਲੈ ਜਾਂਦੇ ਨੇ। ਕਿਤੇ ਨਾ ਕਿਤੇ ਸਾਨੂੰ ਸ਼ੱਕ ਹੈ ਵੀ ਕੋਈ ਹੋ ਸਕਦਾ ਵੀ ਬਾਇਓ ਮੈਡੀਕਲ ਵੇਸਟ ਕੰਪਨੀ ਨਾਲ ਇਨਵੋਲਵ ਹੋਵੇ, ਉਹਨਾਂ ਕੇ EMPLOYEE involve ਵਿੱਚ ਇਨਵੋਲਵ ਹੋਵੇ, ਜਾਂ ਉਹਨਾਂ ਦਾ ਕੋਈ EMPLOYEE ਆਪ ਤਿਆਰ ਕਰ ਰਿਹਾ ਹੋਵੇ। ਕੋਈ ਨਾ ਕੋਈ ਜਾਂਚ ਦਾ ਡੂੰਘਾਈ ਨਾਲ ਜਾਂਚ ਕਰਾਂਗੇ ਤਾਂ ਸਭ ਪਤਾ ਲੱਗ ਵੀ ਜਾਊਗਾ, ਦੁੱਧ ਦਾ ਦੁੱਧ ਪਾਣੀ ਵੀ ਹੋ ਜਾਊਗਾ। ਤੇ ਦੂਜਾ ਸਾਡਾ ਇੱਕ ਸ਼ੱਕ ਹੈ, ਜੇ ਆਪਾਂ ਕਹਿੰਦੇ ਆ ਸਿਰਿੰਜ ਭਾਵੇਂ ਨਵੀਂ ਵੀ ਆ, ਇਹ ਕੋਈ ਨਵੀਂ ਫੈਕਟਰੀ ਲਾ ਕੇ ਇਹ ਤਿਆਰ ਕਰ ਰਹੇ ਨੇ, ਜੈਲ ਤਿਆਰ ਕਰ ਰਹੇ, ਕੋਈ ਕੰਪਨੀ ਭਾਵੇਂ ਰਜਿਸਟਰਡ ਵੀ ਹੈ, ਭਾਵੇਂ ਕਿਸੇ ਕੋਲ ਲਾਇਸੈਂਸ ਵੀ ਹੈ, ਪਰ ਕੀ ਸਾਨੂੰ ਹੱਕ ਹੈ ਜਿਹੜੇ ਮਾਸੂਮ ਬੱਚੇ ਆ ਉਹਨਾਂ ਦੇ ਹੱਥਾਂ ਵਿੱਚ ਪੈਨਸਲ ਹੋਣੀ ਚਾਹੀਦੀ ਹੈ, ਪੈਨ ਹੋਣਾ ਚਾਹੀਦਾ, ਅਸੀਂ ਸਰਿੰਜਾਂ ਫੜਾ ਰਹੇ ਹਾਂ। ਜਿਹੜਾ ਬੱਚਾ ਅੱਜ ਸਿਰਿੰਜ ਫੜ ਰਿਹਾ ਹੱਥ ਵਿੱਚ ਆਪਣੇ, ਉਹ ਕੱਲ੍ਹ ਵੱਡਾ ਹੋ ਕੇ ਸਿਰਿੰਜ ਲਗਾਊਗਾ ਵੀ ਉਹ। ਆਪਾਂ ਬੱਚਿਆਂ ਨੂੰ ਆਹ ਸਿਰਿੰਜ ਦਾ ਜਿਹੜਾ ਕਲਚਰ ਦੇ ਰਹੇ ਆ, ਤੇ ਅਸੀਂ ਆਹ ਸਿਰਿੰਜ ਦਾ ਕਲਚਰ ਸੰਤਾਪ ਪਹਿਲਾਂ ਹੀ ਪੰਜਾਬ ਤੁਹਾਨੂੰ ਪਤਾ ਕਿੱਡੇ ਲੈਵਲ ਤੇ ਭੋਗ ਰਹੇ ਆ। ਪੰਜਾਬ ਦਾ ਜਿਹੜਾ ਚਿੱਟਾ ਹੈਗਾ, ਚਿੱਟੇ ਦੇ ਨਾਲ ਕਿੰਨੇ ਨੌਜਵਾਨ ਮਰ ਰਹੇ ਨੇ, ਕਿੰਨੇ ਮਤਲਬ ਨੌਜਵਾਨ ਚ ਫਸੇ ਹੋਏ ਨੇ, ਵਿੱਚ ਹੁਣ ਤਾਂ ਕੁੜੀਆਂ ਵੀ ਬਹੁਤ ਇਨਵੋਲਵ ਹੋ ਗਈਆਂ ਨੇ। ਤਾਂ ਕਿਤੇ ਨਾ ਕਿਤੇ ਜਿਹੜੇ ਬੱਚੇ ਛੋਟੇ ਮਾਸੂਮ ਬੱਚੇ ਨੇ, ਉਹਨਾਂ ਨੂੰ ਇੰਨੀ ਸਮਝ ਨਹੀਂ ਹੁੰਦੀ, ਉਹ ਭੋਲੇ ਹੁੰਦੇ ਨੇ। ਜੇ ਅੱਜ ਸਿਰਿੰਜ ਵਾਲੇ ਅਟਰੈਕਟ ਹੋ ਗਏ ਨਾ ਉਹ, ਕੱਲ ਉਹਨਾਂ ਦੀ ਸਿਰਿੰਜ ਸਭ ਤੋਂ ਫੇਵਰਟ ਬਣ ਜੂਗੀ। ਸਿਰਿੰਜ ਦੇ ਉਹ ਸਭ ਤੋਂ ਬੜੇ ਜਿਹੜੇ ਗਾਹਕ ਹੋ ਜਾਣਗੇ, ਉਹਨਾਂ ਨੂੰ ਸਿਰਿੰਜ ਮਤਲਬ ਬਹੁਤ ਪਿਆਰੀ ਹੋ ਜੂਗੀ। ਉਹਨਾਂ ਨੂੰ ਮਤਲਬ ਕਿਤਾਬਾਂ ਨਾਲੋਂ, ਪੈਨਾਂ ਨਾਲੋਂ, ਪੈਨਸਲ ਨਾਲੋਂ ਵੱਧ ਪਿਆਰੀ ਚੀਜ਼ ਸਿਰਿੰਜ ਲੱਗਣ ਲੱਗ ਜੂਗੀ।
ਬਿਲਕੁਲ, ਇਹ ਕੋਈ ਖਿਡੌਣਾ ਨਹੀਂ ਹੈ, ਕੋਈ ਖੇਡਣ ਦੀ ਚੀਜ਼ ਨਹੀਂ ਹੈ। ਗੱਲ ਇੱਥੇ ਮੈਂ ਇੱਕ ਹੋਰ ਕਰਨਾ ਚਾਹੁੰਦਾ, ਕਿਉਂਕਿ ਇਹਨਾਂ ਨੇ ਇੱਕ ਦੁਕਾਨ ਤੋਂ ਇਹਨੂੰ ਪਰਚੇਜ਼ ਕੀਤਾ, ਜਿਹੜੇ ਇਹਨਾਂ ਦੇ ਹੱਥ ਦੇ ਵਿੱਚ ਹੈ। ਇੱਕ ਬਾਕਸ ਜਿਹੜਾ ਹੈਗਾ ਇੱਕ ਸੌ ਵੀਹ ਰੁਪਏ ਦਾ, ਦੁਕਾਨਦਾਰ ਨੇ ਆਮ ਬੰਦੇ ਨੂੰ ਇੱਕ ਬਾਕਸ ਦੇਤਾ, ਜਿਹਦੇ ਵਿੱਚ ਕਿ ਚਾਲੀ ਇਹ ਚੀਜ਼ਾਂ ਨੇ, ਚਾਲੀ ਸਰਿੰਜਾਂ ਨੇ, ਮਤਲਬ ਤਿੰਨ ਰੁਪਏ ਦਾ ਇੱਕ ਪੈ ਗਿਆ। ਇੱਕ ਸੌ ਵੀਹ ਨੂੰ ਚਾਲੀ ਨਾਲ ਕਰਾਂਗੇ, ਤਿੰਨ ਰੁਪਏ ਦਾ ਇੱਕ ਪੈ ਗਿਆ। ਉਹ ਡਿਸਟ੍ਰੀਬਿਊਟਰ ਹੈ, ਡਿਸਟ੍ਰੀਬਿਊਟਰ ਨੇ ਅੱਗੇ ਕਿਸੇ ਤੋਂ ਲਿੱਤਾ ਹੋਣਾ, ਉਹ ਸੁਪਰ ਸਟਾਕਿਸਟ, ਫਿਰ ਮੈਨੂਫੈਕਚਰਰ। ਮਤਲਬ ਇੱਕ ਇਸ ਸਿਰਿੰਜ ਦੀ ਕੋਸਟ ਵੱਧ ਤੋਂ ਵੱਧ ਦੋ ਰੁਪਏ ਪਈ ਹੋਣੀ ਹੈ ਦੁਕਾਨਦਾਰ ਨੇ ਜਦੋਂ ਵੇਚੀ ਹੈ।
ਜੀ ਬਿਲਕੁਲ।
ਮਤਲਬ ਜਿਹੜੀ ਚੀਜ਼ ਢਾਈ ਰੁਪਏ ਦੀ ਖਾਲੀ ਮਿਲਦੀ ਹੈ, ਉਹ ਦੋ ਰੁਪਏ ਦੀ ਭਰੀ ਹੋਈ ਸਮਾਨ ਪਾ ਕੇ ਕਿਵੇਂ ਵੇਚੀ ਜਾ ਸਕਦੀ ਹੈ? ਇਹ ਪੁਆਇੰਟ ਇਹਨਾਂ ਦੇ ਸ਼ੱਕ ਦਾ ਆਧਾਰ ਬਣਦਾ ਕਿ ਕਿਤੇ ਨਾ ਕਿਤੇ ਹੋ ਸਕਦਾ ਹੈ ਕਿ ਇਹ ਕੋਈ ਹਸਪਤਾਲ ਦੀ ਵੇਸਟ ਹੋਵੇ ਜਾਂ ਯੂਜ਼ਡ ਸਰਿੰਜਾਂ ਹੋਣ ਜਾਂ ਕਬਾੜ ਚੋਂ ਚੱਕੀਆਂ ਹੋਈਆਂ ਸਰਿੰਜਾਂ ਹੋਣ। ਅਸੀਂ ਇਸ ਦੀ ਪੁਸ਼ਟੀ ਨਹੀਂ ਕਰਦੇ, ਇਹਨਾਂ ਦੇ ਸ਼ੱਕ ਦੇ ਆਧਾਰ ਦੇ ਉੱਤੇ ਗੱਲ ਕਰਦੇ ਹਾਂ, ਕਿਉਂਕਿ ਸ਼ੱਕ ਕਰਨ ਦਾ ਇਹਨਾਂ ਕੋਲ ਪੁਆਇੰਟ ਹੈ, ਕਿਉਂਕਿ ਇਹ ਜਿਹੜੀ ਚੀਜ਼ ਹੈ ਦੋ ਢਾਈ ਰੁਪਏ ਦੀ ਆਮ ਵਿਕਦੀ ਹੈ, ਉਹ ਚੀਜ਼ ਨੂੰ ਇਹ ਕਹਿੰਦੇ ਆ ਦੁਕਾਨਦਾਰ ਕਿਸ ਤਰ੍ਹਾਂ ਇਹਦੇ ਚ ਮਾਲ ਭਰ ਕੇ ਵੇਚ ਰਿਹਾ। ਉਸ ਤੋਂ ਬਾਅਦ ਬੱਚਿਆਂ ਦੇ ਭਵਿੱਖ ਦੀ ਗੱਲ ਕਰ ਲਈਏ, ਜਿਸ ਸਰਿੰਜ ਤੋਂ ਬੱਚੇ ਡਰਦੇ ਆ, ਚਾਹੇ ਉਹ ਫਾਇਦਾ ਕਰਦੀ ਹੋਵੇ, ਟੈਟਨਸ ਦਾ ਟੀਕਾ ਵੀ ਲਵਾਉਣਾ ਹੋਵੇ, ਬੱਚੇ ਡਰਦੇ ਆ, ਪਰ ਉਸ ਨੂੰ ਫੇਵਰੇਟ ਕੀਤਾ ਜਾ ਰਿਹਾ ਬੱਚਿਆਂ ਦਾ ਇਸ ਤਰ੍ਹਾਂ ਜੈਲੀਆਂ ਭਰ ਕੇ। ਹਜੇ ਇਸ ਦੇ ਮਟੀਰੀਅਲ ਦੀ ਅਸੀਂ ਗੱਲ ਨਹੀਂ ਕਰ ਰਹੇ, ਫਿਲਹਾਲ ਇਹਨੂੰ ਪਰੋਸਣ ਦੀ ਗੱਲ ਕਰ ਰਹੇ ਆ। ਇਸ ਤੇ ਕੋਈ ਸਟਿੱਕਰ ਨਹੀਂ, ਕੋਈ ਨਹੀਂ, ਕੋਈ ਮੈਨੂਫੈਕਚਰਿੰਗ ਨਹੀਂ ਹੈ, ਕੁਛ ਨਹੀਂ ਲਿਖਿਆ ਵੀ ਕਦੋਂ ਬਣੀ, ਕਦੋਂ ਖਾਈ ਜਾਊਗੀ ਤੇ ਕਦੋਂ ਖਤਮ ਹੋ ਜਾਊਗੀ। ਫਿਰ ਇਹ ਪਲਾਸਟਿਕ ਦੇ ਵਿੱਚ ਹੈ, ਇਹ ਟੋਟਲ ਪਲਾਸਟਿਕ ਹੈ, ਪਤਾ ਨਹੀਂ ਕਿੱਦਾਂ ਦਾ ਹੁੰਦਾ, ਇਹਦੇ ਬਾਰੇ ਵੀ ਗੱਲ ਕਰਾਂਗਾ। ਗੁਰਮੁਖ ਜੀ, ਇਹ ਕਿਸ ਤਰ੍ਹਾਂ ਦਾ ਪਲਾਸਟਿਕ ਹੈ? ਕੀ ਇਹ ਧੁੱਪ ਦੇ ਸੰਪਰਕ ਦੇ ਵਿੱਚ ਆ ਕੇ ਜਾਂ ਪਈ ਰਹਿਣ ਕਰਕੇ ਇਹ ਹਾਰਮਫੁਲ ਨਹੀਂ ਹੋ ਸਕਦੀ?
ਬਿਲਕੁਲ ਜੀ, ਸਰਿੰਜਾਂ ਸਾਡੇ ਕੋਲ ਪਈਆਂ ਅਕਸਰ ਪਿਘਲ ਵੀ ਜਾਂਦੀਆਂ ਨੇ। ਤੇ ਜਿਹੜੀ ਗੱਲਬਾਤ ਤੁਸੀਂ ਪਹਿਲਾਂ ਵੀ ਸ਼ੱਕ ਬਣਾ ਕਿਸੇ ਨੇ ਕੀਤਾ ਸੀ ਵੀ ਆਹ ਜਿਹੜੀ ਸਿਰਿੰਜ ਨਵੀਂ ਆ, ਇਹਦੇ ਉੱਤੇ ਨੰਬਰਿੰਗ ਬਣੀ ਹੋਈ ਹੈ ਤੇ ਇਹਦੇ ਪਲੇਨ ਆ ਵੀ ਇਹ ਬਣੀ ਨਹੀਂ ਹੋਈ। ਜਿਹੜੀ ਨੰਬਰਿੰਗ ਹੈ ਨਾ, ਮਿਟ ਵੀ ਜਾਂਦੀ ਹੈ। ਇਹ ਇਹ ਪ੍ਰਿੰਟ ਹੈ ਜਸਟ, ਜਿੰਨਾ ਟਾਈਮ ਪਈ ਰਹੇ ਨਿਕਲ ਵੀ ਜਾਂਦਾ ਜਾਂ ਉਹਨੂੰ ਸਾਫ਼ ਕਰੇ ਪਰ ਸਾਫ਼ ਵੀ ਹੋ ਸਕਦਾ। ਤੇ ਦੂਜਾ ਸਾਡਾ ਜਿਹੜਾ ਬੇਨਤੀ ਹੈ ਵੀ ਪਟਿਆਲਾ ਪ੍ਰਸ਼ਾਸਨ ਨੂੰ ਤੇ ਫੂਡ ਸਪਲਾਈ ਡਿਪਾਰਟਮੈਂਟ ਨੂੰ ਕਿ ਤੁਸੀਂ ਜਿਹੜੀ ਸੁੱਤੀ ਪਏ ਹੋ ਕੁੰਭ ਕਰਨੀ ਨੀਂਦ, ਕਦੋਂ ਜਾਗੋਗੇ? ਤੁਹਾਡਾ ਜਿਹੜਾ ਤੰਤਰ ਹੈ ਕਿੱਥੇ ਹੈ? ਤੁਹਾਨੂੰ ਜਿਹੜੀ ਇੱਕ ਗਲੀ ਗਲੀ 'ਚ, ਮਹੱਲੇ ਮਹੱਲੇ 'ਚ ਆਮ ਸਰਿੰਜਾਂ ਵਿਕ ਰਹੀਆਂ ਨੇ ਕਰਿਆਨੇ ਵਾਲਿਆਂ ਕੋਲ, ਛੋਟੇ ਬੱਚੇ ਜਾਂਦੇ ਨੇ, ਚਾਹੇ ਪੰਜ ਸਾਲ ਤੋਂ ਵੀ ਜਾਂ ਚਾਰ ਸਾਲ ਵੀ ਜਾ ਕੇ ਲੈ ਕੇ ਆ ਰਿਹਾ। ਕਿ ਤੁਹਾਡੇ ਜਿਹੜਾ ਡਿਪਾਰਟਮੈਂਟ ਹੈ ਉਹਦੇ ਨੋਟਿਸ ਹੁਣ ਤੱਕ ਆਇਆ ਨਹੀਂ ਮਾਮਲਾ ਇਹ, ਕਿ ਤੁਹਾਡੇ ਆਪਣੇ ਘਰ 'ਚ ਬੱਚੇ ਨਹੀਂ ਹੈਗੇ, ਤੁਹਾਡੇ ਬੱਚੇ ਨਹੀਂ ਯੂਜ਼ ਕਰ ਰਹੇ, ਜਾਂ ਕੱਲ੍ਹ ਨੂੰ ਤੁਹਾਡੇ ਬੱਚੇ ਯੂਜ਼ ਜਦੋਂ ਕਰਨਗੇ ਇਹ, ਕਿਸੇ ਬੱਚੇ ਨੁਕਸਾਨ ਨਾ ਰੱਬ ਨਾ ਕਰੇ ਹੋਵੇ, ਉਦੋਂ ਪ੍ਰਸ਼ਾਸਨ ਸੁੱਤੀ ਵੀ ਨਹੀਂ ਜਾਗੂਗਾ?
ਤਾਂ ਨਾਲ ਹੀ ਮੇਰੀ ਬੇਨਤੀ ਹੈ ਮਾਂ ਪਿਓ ਨੂੰ ਕਿ ਤੁਹਾਡਾ ਬੱਚਾ ਕੀ ਖਾ ਰਿਹਾ, ਕੀ ਪਾ ਰਿਹਾ, ਕਿੱਥੇ ਜਾ ਰਿਹਾ, ਇਹ ਤੁਹਾਡੇ ਹੱਥ ਆ। ਤੁਸੀਂ ਵੀ ਆਪਣੀ ਅੱਖਾਂ ਨੂੰ ਖੋਲੋ, ਅੱਖਾਂ ਨੂੰ ਖੋਲ ਕੇ ਦੇਖੋ ਬੱਚਾ ਤੁਹਾਡਾ ਕੀ ਖਾਂਦਾ, ਕੀ ਪੀਂਦਾ, ਕਿੱਥੇ ਜਾਂਦਾ, ਕਿੱਥੇ ਰਹਿੰਦਾ। ਤੁਸੀਂ ਜਵਾਕ ਤੁਹਾਡਾ ਬੱਚਾ ਚੀਜ਼ ਬਾਜ਼ਾਰੋਂ ਲੈ ਕੇ ਆਉਂਦਾ, ਲੈ ਕੇ ਤਾਂ ਘਰੇ ਆਉਂਦਾ ਹੋਊਗਾ। ਤੁਸੀਂ ਕੀ ਅੱਖਾਂ ਤੋਂ ਅੰਨੇ ਹੋਏ ਪਏ ਹੋ? ਤੁਹਾਡਾ ਬੱਚਾ ਸਿਰਿੰਜ ਵਿੱਚ ਜੈਲੀ ਮੂੰਹ 'ਚ ਪਾ ਰਿਹਾ, ਤੁਸੀਂ ਆਪਣੇ ਬੱਚੇ ਨੂੰ ਹੌਸਲਾ ਦੇ ਰਹੇ ਹੋ। ਤੁਸੀਂ ਦੇਖੋ ਵੀ ਇਹ ਨੁਕਸਾਨ ਦਾ ਜਿਹੜਾ, ਤੁਸੀਂ ਆਪਣੀ ਜਿਹੜੀ ਜਿਹੜੀ ਸੋਚਣ ਦੀ ਸ਼ਕਤੀ ਉਹਨੂੰ ਵਧਾਓ ਵੀ ਕਿ ਸਿਰਿੰਜ ਵਿੱਚ ਆ ਚੀਜ਼ ਪਾ ਰਹੀ ਆ, ਕੱਲ ਨੂੰ ਇਹ ਤਾਂ ਬਾਜ਼ਾਰ 'ਚ ਹੋਰ ਸਾਰੀਆਂ ਮਾੜੀਆਂ ਚੀਜ਼ਾਂ ਹੈਗੀਆਂ ਨੇ, ਉਹਨਾਂ ਵਿੱਚ ਵੀ ਐਵੇਂ ਸਮਾਨ ਸਪਲਾਈ ਹੋਣ ਲੱਗ ਜਾਊਗਾ, ਉਹਦਾ ਆਪਾਂ ਕੀ ਕਰਾਂਗੇ ਫਿਰ? ਤਾਂ ਲੋਕਾਂ ਨੂੰ ਵੀ ਜਾਗਰੂਕ ਹੋਣ ਦੀ ਜ਼ਰੂਰ ਜ਼ਰੂਰ ਲੋੜ ਹੈ ਤੇ ਖਾਸ ਕਰਕੇ ਬੱਚਾ ਕੀ ਚੀਜ਼ ਖਾ ਰਿਹਾ ਉਹਨੂੰ ਪਹਿਲਾਂ ਟੈਸਟ ਇੱਕ ਵਾਰ ਆਪ ਕਰ ਲਿਆ ਕਰੋ।
ਜੀ, ਇਹ ਬਿਲਕੁਲ ਸਹੀ ਕਿਹਾ, ਕਿਉਂਕਿ ਜਦੋਂ ਗਾਣੇ ਦੀ ਗੱਲ ਕਰਦੇ ਆ, ਕੋਈ ਗਾਣਾ ਗਾਉਂਦੇ ਆ, ਨਸ਼ੇ ਦੀ ਪ੍ਰਮੋਸ਼ਨ ਹੁੰਦੀ ਹੈ, ਹਥਿਆਰ ਦੀ ਪ੍ਰਮੋਸ਼ਨ ਹੁੰਦੀ ਹੈ ਤੇ ਉਸ ਤੇ ਰੋਕ ਲਗਾਈ ਜਾਂਦੀ ਹੈ, ਚਾਹੇ ਸਰਕਾਰ ਵੱਲੋਂ ਰੋਕ ਲੱਗੇ, ਚਾਹੇ ਆਮ ਲੋਕ ਉਸ ਦਾ ਵਿਰੋਧ ਕਰਦੇ ਆ। ਪਰ ਇੱਥੇ ਤਾਂ ਸ਼ਰੇਆਮ ਇਦਾਂ ਦੀ ਚੀਜ਼ਾਂ ਜਿਹੜੀਆਂ ਕਿ ਆਮ ਜ਼ਿੰਦਗੀ 'ਚ ਇਸਤੇਮਾਲ ਨਹੀਂ ਹੁੰਦੀ, ਇਹ ਕੋਈ ਖਿਡੌਣਾ ਨਹੀਂ ਹੈ, ਇਹ ਕੋਈ ਪਿਚਕਾਰੀ ਨਹੀਂ ਹੈ, ਪਰ ਫਿਰ ਵੀ ਇਸ ਦਾ ਇਸਤੇਮਾਲ ਧੜੱਲੇ ਨਾਲ ਹੋ ਰਿਹਾ ਔਰ ਬੱਚਿਆਂ ਦੇ ਹੱਥਾਂ ਦੇ ਵਿੱਚ ਸਰਿੰਜਾਂ ਫੜਾਈਆਂ ਜਾ ਰਹੀਆਂ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਪੈਨ, ਪੈਨਸਲ, ਖਿਡੌਣੇ ਹੋਣੇ ਚਾਹੀਦੇ ਸੀ। ਗੁਰਮੁਖ ਜੀ, ਤੁਸੀਂ ਇਹ ਲੈਟਰ ਅੱਜ ਕਿਸ ਨੂੰ ਕਿਸ ਨੂੰ ਜਾਰੀ ਕੀਤਾ ਜਾਂ ਕਿਸ ਕਿਸ ਨੂੰ ਤੁਸੀਂ ਦਰਖਾਸਤ ਕਰ ਰਹੇ ਹੋ ਕਿ ਇਸ ਵੱਲ ਧਿਆਨ ਦਿੱਤਾ ਜਾਵੇ?
ਇਹ ਅਸੀਂ ਸਾਡੇ ਮਾਮਲਾ ਜੀ ਇਹ ਕੱਲ੍ਹ ਹੀ ਮੈਂ ਨੋਟਿਸ 'ਚ ਆਇਆ ਸੀ ਸਰਿੰਜਾਂ ਵਾਲਾ, ਤੇ ਅਸਾਂ ਜੀ ਨੂੰ ਸਵੇਰੇ ਹੀ ਅਸੀਂ ਅੱਜ ਕਤਵਾਲੀ ਜਾਣਾ ਹੈਗਾ ਪੁਲਿਸ ਸਟੇਸ਼ਨ ਕਿਲਾ ਚੌਂਕ, ਉੱਥੇ ਦੇ ਆਏ ਆ। ਉਹਨਾਂ ਵੱਲੋਂ ਇਹ ਰੱਖ ਲਿਆ ਦਿੱਤਾ ਗਿਆ ਤੇ ਅਸੀਂ ਕਹਿੰਦੇ ਜਾਂਚ ਪੜਤਾਲ ਕਰਾਂਗੇ। ਤੇ ਉਸ ਤੋਂ ਬਾਅਦ ਜਿਹੜਾ ਸਾਡੇ ਵੱਲੋਂ ਇਹ ਸਿਵਲ ਸਰਜਨ ਪਟਿਆਲਾ ਨੂੰ, ਫੂਡ ਸਪਲਾਈ ਡਿਪਾਰਟਮੈਂਟ ਨੂੰ, ਈਵਨ ਕਿ ਅਸੀਂ ਮੈਂ ਚੀਫ ਮਿਨਿਸਟਰ ਪੰਜਾਬ ਨੂੰ, ਸੈਂਟਰ ਗਵਰਨਮੈਂਟ ਨੂੰ ਭੇਜਾਂਗੇ ਲੈਟਰ ਆਪਣੇ ਵੱਲੋਂ।
ਜੀ, ਇਹ ਸਿਹਤ ਮੰਤਰੀ ਵੀ ਆਪਣੇ ਪਟਿਆਲੇ ਦੇ ਹੀ ਨੇ।
ਜੀ, ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਮਿਲਣ ਦੀ, ਪਰ ਅਸੀਂ ਇੱਕ ਸਾਡਾ ਜਿਹੜਾ ਐਨਜੀਓ ਆ ਵੀ ਬਿਲਕੁਲ ਹੀ ਅਸੀਂ ਨੋਨ ਪੋਲੀਟੀਕਲ ਹੈ ਤੇ ਸਾਡੀ ਵਾਲੀ ਪੋਲੀਟੀਕਲ ਅਪਰੋਚ ਨਹੀਂ ਹੈਗੀ ਜਿਹੜਾ ਅਸੀਂ ਮਤਲਬ ਮੰਤਰੀਆਂ ਨੂੰ ਜਾਂ ਐਮਐਲਏ ਨੂੰ, ਐਮਪੀਆਂ ਨੂੰ ਅਸੀਂ ਮਤਲਬ ਸਿੱਧਾ ਜਾ ਕੇ ਆਸਾਨੀ ਨਾਲ ਮਿਲ ਸਕੀਏ।
ਕੀ ਮੰਗ ਕੀ ਕਰਦੇ ਹੋ? ਜੇਕਰ ਤੁਸੀਂ ਮਾਪੇ ਨੂੰ ਅਪੀਲ ਕਰ ਰਹੇ ਹੋ, ਦੁਕਾਨਦਾਰਾਂ ਨੂੰ ਵੀ ਅਪੀਲ ਕਰੋਗੇ, ਕਿਉਂਕਿ ਦੁਕਾਨਦਾਰ ਵੀ ਕਿਸੇ ਨਾ ਕਿਸੇ ਦਾ ਮਾਪੇ ਹੈ।
ਬਿਲਕੁਲ ਜੀ, ਮੈਂ ਇਹੀ ਅਪੀਲ ਕਰਦਾ ਵੀ ਆਪਾਂ ਇੱਕ ਆਪਣੀ ਜਿਹੜੀ ਅੰਦਰ ਦੀ ਇਨਸਾਨੀਅਤ ਹੈ ਉਹਨੂੰ ਜਗਾਈਏ। ਸਭ ਤੋਂ ਪਹਿਲਾਂ ਆਪਾਂ ਇਨਸਾਨ ਆ, ਤੁਸੀਂ ਭਾਵੇਂ ਸਿਰਿੰਜ ਚੋਂ ਦੋ ਰੁਪਏ ਤਿੰਨ ਰੁਪਏ ਕਮਾ ਵੀ ਲਏ ਹੋਣੇ, ਪਰ ਪਾਪ ਨਾ ਕਮਾਓ, ਤੁਸੀਂ ਇਨਸਾਨੀਅਤ ਕਮਾਓ। ਬੱਚੇ ਤੁਹਾਡੇ ਘਰਾਂ 'ਚ ਵੀ ਨੇ, ਤਾਂ ਦੁਕਾਨਦਾਰ ਵੀਰ ਵੀ ਇਹ ਵੇਚਣੀ ਬੰਦ ਕਰਨ, ਆਪਣੇ ਸਟੋਕ ਤੋਂ ਲੈਣੀ ਬੰਦ ਕਰਨ, ਤਾਂ ਕਿ ਬੱਚਿਆਂ ਉਹਨਾਂ ਨੂੰ ਸਮਝਾਓ ਬੱਚਾ ਚੀਜ਼ ਗਲਤ ਹੈ। ਤੁਹਾਡੇ ਕੋਲ ਮੈਂ ਕਹਿੰਦਾ ਛੱਤੀ ਚੀਜ਼ਾਂ ਹੋਰ ਪਈਆਂ ਨੇ ਬੱਚਿਆਂ ਵਾਸਤੇ, ਤੁਸੀਂ ਉਹਨਾਂ ਨੂੰ ਕਹੋ ਵੀ ਆਹ ਚੱਜ ਦੀ ਚੀਜ਼ ਖਾਓ। ਤੇ ਲੋੜ ਬਾਕੀ ਇੱਕ ਵਾਰ ਫਿਰ ਮੈਂ ਕਹਿੰਦਾ ਮਾਂ ਬਾਪ ਨੂੰ ਹੈਗੀ ਜਾਗਰੂਕ ਹੋਣ ਦੀ ਵੀ, ਤੇ ਅਸੀਂ ਆਪਣੇ ਵੱਲੋਂ ਲੋਕਾਂ ਨੂੰ ਜਾਗਰੂਕ ਵੀ ਕਰਾਂਗੇ। ਤੇ ਬਾਕੀ ਜਿਹੜੇ ਬੰਦੇ ਨੇ ਕਾਰ ਵੀਰਾਂ ਨੇ ਇਸ ਧੰਦਾ ਸ਼ੁਰੂ ਕਰਿਆ ਹੋਇਆ, ਅਸੀਂ ਕਹਾਂਗੇ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਵੇ।
ਤੁਸੀਂ ਦੁਕਾਨ ਤੇ ਗਏ ਕਿਸੇ ਤੇ ਜਿਸ ਤੋਂ ਇਹ ਮਿਲਦੀਆਂ?
ਜੀ, ਅਸੀਂ ਇੱਕ ਦੁਕਾਨ ਤੇ ਗਏ ਹਾਂ, ਦੁਕਾਨ ਸਵਾਦੀ ਗੇਟ ਆ, ਤੇ ਜਿਹੜਾ ਕਿ ਦੁਕਾਨ ਆ ਉਹ ਹੋਲਸੇਲ ਦੀ ਹੈ, ਜਿਹੜਾ ਕਿ ਮੈਂ ਕਹਿੰਦਾ ਵੀ ਕਾਫੀ ਦੁਕਾਨਾਂ ਨੂੰ ਸਪਲਾਇਰ ਕਰਦਾ। ਅਸੀਂ ਉਸ ਤੋਂ ਇਹ ਡੱਬਾ ਇੱਕ ਲੈ ਕੇ ਆਏ ਆ, ਜੋ ਡੱਬਾ ਉਹਨਾਂ ਦੇ ਡੱਬੇ 'ਚ ਚਾਲੀ ਸਰਿੰਜਾਂ ਨੇ ਦਿੱਤੀਆਂ ਸਾਨੂੰ ਇੱਕ ਸੌ ਵੀਹ ਰੁਪਏ ਦੀਆਂ ਨੇ। ਅਸੀਂ ਮਤਲਬ ਕਾਇਦਾ ਉਹਨਾਂ ਦੀ ਅਸੀਂ ਰਿਕਾਰਡਿੰਗ ਸਾਡੇ ਕੋਲ ਵੀਡੀਓ ਮੌਜੂਦ ਆ, ਵੀਡੀਓ ਬਣਾ ਕੇ ਲੈ ਕੇ ਆਏ ਆ।
ਗੱਲ ਨਹੀਂ ਕੀਤੀ ਤੁਸੀਂ ਉਹਨਾਂ ਨਾਲ?
ਗੱਲਬਾਤ ਕੀਤੀ ਅਸੀਂ ਜੀ, ਉਹਨਾਂ ਕੋਲ ਅਵੇਲੇਬਲ, ਉਹਨਾਂ ਕੋਲ ਢੇਰ ਲੱਗਿਆ ਬਹੁਤ ਜ਼ਿਆਦਾ, ਜਿੰਨੀ ਮਰਜ਼ੀ ਲੈ ਲਓ।
ਜਿੰਨੀ ਮਰਜ਼ੀ ਲੈ ਲਓ।
ਅਸੀਂ ਉਹਨਾਂ ਤੋਂ ਹਜ਼ਾਰ ਪੀਸ ਮੰਗਿਆ, ਉਹਨਾਂ ਕੋਲ ਹਜ਼ਾਰ ਪੀਸ ਅਵੇਲੇਬਲ ਹੈਗਾ। ਮਤਲਬ ਇੱਕ ਦੁਕਾਨਦਾਰ ਕੋਲ ਪਟਿਆਲੇ ਹਜ਼ਾਰ ਪੀਸ ਹੈ। ਦੇਖੋ ਪਟਿਆਲੇ ਵਿੱਚ, ਪਟਿਆਲਾ ਇੱਕ ਵੱਡਾ ਸ਼ਹਿਰ ਆ, ਤੇ ਕਿੰਨੇ ਦੁਕਾਨਾਂ ਨੇ, ਕਿੰਨਾ ਹਜ਼ਾਰ ਪੀਸ ਵਿੱਚ ਪਿਆ। ਤੇ ਇਹ ਵੀ ਦੱਸਾਂ ਵੀ ਭਾਵੇਂ ਡਿਪਾਰਟਮੈਂਟ ਸਰਵੇ ਕਰ ਲਏ, ਸਾਨੂੰ ਨਾਲ ਲੈ ਚੱਲੇ, ਪਟਿਆਲਾ ਦੇ ਹਰ ਗਲੀ ਵਿੱਚ, ਹਰ ਮਹੱਲੇ ਵਿੱਚ, ਹਰ ਕਰਿਆਨੇ ਦੁਕਾਨ ਤੇ ਸਰਿੰਜਾਂ ਪਈਆਂ ਨੇ ਜਿਹਦੇ ਜੈਲ ਭਰੀ ਹੋਈ ਹੈ।
ਇਹਦੇ ਅੱਗੋਂ ਸੂਈ ਹਟਾ ਦਿੱਤੀ ਗਈ ਹੈ, ਕਿਉਂਕਿ ਇਹ ਮੈਂ ਪੁਆਇੰਟ ਦੇਖਿਆ, ਇਹ ਪੁਆਇੰਟ ਤਾਂ ਸੂਈ ਹੈ ਜਿਹੜੀ ਉਹਦੇ ਨਾਲ ਹੁੰਦਾ ਹੀ ਹੈ।
ਜੀ ਜੀ
ਇਹਦੇ ਵੱਲੋਂ ਅੱਗੋਂ ਕੱਲੀ ਸੂਈ ਹਟਾਈ ਗਈ ਹੈ, ਬਾਕੀ ਪੁਆਇੰਟ ਪੂਰਾ ਲੱਗਿਆ ਹੋਇਆ।
ਜੀ
ਕੀ ਤੁਹਾਨੂੰ ਲੱਗਦਾ ਵੀ ਪੁਰਾਣੀ ਹੋ ਸਕਦੀ ਹੈ, ਵੀ ਉਹ ਸੂਈ ਕੱਢ ਲਈ ਹੋਵੇ?
ਜੀ, ਸੂਈ ਬਿਲਕੁਲ ਨਿਕਲ ਜਾਂਦੀ ਹੈ ਜੀ।
ਹੂੰ
ਹੁਣ ਮੌਕੇ ਤੇ ਆਪਣੇ ਕੋਲ ਜਾ ਰਹੇ ਹਾਂ, ਤੁਹਾਨੂੰ ਕੱਢ ਕੇ ਦਿਖਾ ਦਿੰਦਾ ਮੈਂ। ਉਹ ਸੂਈ ਨਿਕਲ ਜਾਂਦੀ ਹੈ ਤੇ ਜਿਹੜਾ ਸਾਨੂੰ ਤਾਂ ਹੀ ਸ਼ੱਕ ਪੈ ਰਿਹਾ ਵੀ ਇਹ ਸਿੰਜਾਂ ਇਹ ਯੂਜ਼ ਨੇ।
ਅੱਛਾ।
ਕੋਈ ਨਾ ਕੋਈ ਭਾਵੇਂ ਕੋਈ ਐਚ I we patient ਹੈ ਪੋਜ਼ਿਟਿਵ ਜਾਂ ਕੋਈ ਕੈਂਸਰ ਪੇਸ਼ੈਂਟ ਹੈ, ਕੋਈ ਵੀ ਬਿਮਾਰੀ ਹੈ ਭਾਵੇਂ, ਉਹ ਬੱਚੇ ਯੂਜ਼ ਕਰਨ ਸਿੱਧਾ ਮੂੰਹ 'ਚ ਪਾ ਰਹੇ। ਮੈਂ ਦੇਖਿਆ ਬੱਚੇ ਨਾ ਸਿੱਧਾ ਮੂੰਹ 'ਚ ਡਾਇਰੈਕਟ ਪਾ ਕੇ ਆਪਣੇ ਅੰਦਰ ਇਹ ਐ ਕਹ ਲਓ ਵੀ ਇੰਜੈਕਟ ਕਰ ਰਹੇ ਨੇ, ਪੀ ਰਹੇ ਨੇ, ਤਾਂ ਬੱਚਿਆਂ ਨੂੰ ਬਿਮਾਰੀਆਂ ਫੈਲ ਸਕਦੀਆਂ।
ਹੂੰ
ਤੇ ਤੇ ਮੇਰਾ ਖਿਆਲ ਜਿਹੜਾ ਪ੍ਰਸ਼ਾਸਨ ਆ ਉਦੋਂ ਹੀ ਜਾਗੂਗਾ ਜਦੋਂ ਕੋਈ ਅਨਹੋਣੀ ਹੋਊਗੀ ਸ਼ਹਿਰ ਵਿੱਚ।
ਜੀ। ਸੋ ਬਹੁਤ ਬਹੁਤ ਸ਼ੁਕਰੀਆ ਜੀ, ਬੜਾ ਅੱਛਾ ਤੁਸੀਂ ਮੁੱਦਾ ਚੱਕਿਆ। ਦੇਖੋ, ਮੈਂ ਇੱਥੇ ਕੁਝ ਗੱਲਾਂ ਆਪਣੇ ਵੱਲੋਂ ਕਹਿਣਾ ਚਾਹੁੰਦਾ, ਜਿਸ ਤਰ੍ਹਾਂ ਕਿ ਗੁਰਮੁਖ ਸਿੰਘ ਗੁਰੂ ਨੇ ਇਹ ਮੁੱਦਾ ਚੱਕਿਆ। ਦੇਖੋ, ਪਹਿਲੀ ਗੱਲ, ਕੋਈ ਵੀ ਚੀਜ਼ ਬਿਨਾਂ ਪ੍ਰਿੰਟ ਤੋਂ ਨਹੀਂ ਵੇਚੀ ਜਾਣੀ ਚਾਹੀਦੀ, ਜਿਸ ਦੇ ਉੱਤੇ ਲਿਖਿਆ ਹੀ ਨਹੀਂ ਹੋਇਆ ਕਿੱਥੇ ਬਣੀ ਹੈ, ਕਦੋਂ ਤੱਕ ਖਾਈ ਜਾ ਸਕਦੀ ਹੈ, ਕਦੋਂ ਐਕਸਪਾਇਰ ਹੋਏਗੀ, ਇਹ ਡਾਇਰੈਕਟ ਵੇਚੀ ਜਾ ਰਹੀ ਹੈ। ਦੂਸਰੀ ਗੱਲ, ਇਸ ਦਾ ਜਿਹੜਾ ਬਾਡੀ ਸਟਰਕਚਰ ਹੈ ਉਹ ਕਿਤੇ ਨਾ ਕਿਤੇ ਹਾਰਮਫੁਲ ਲੱਗਦਾ। ਤੀਸਰੀ ਗੱਲ, ਜਿਹੜਾ ਇਹਨਾਂ ਨੂੰ ਸ਼ੱਕ ਹੈ ਉਸ ਦੀ ਮੈਂ ਪੁਸ਼ਟੀ ਨਹੀਂ ਕਰਦਾ ਕਿ ਇਹ ਯੂਜ਼ਡ ਨੇ, ਕਿਉਂਕਿ ਇਹਨਾਂ ਨੇ ਰੇਟ ਦੀ ਰੇਸ਼ੋ ਕੱਢੀ ਹੈ, ਮਿਲਣ ਦੀ ਰੇਸ਼ੋ ਕੱਢੀ ਹੈ ਵੀ ਇਸ ਤਰ੍ਹਾਂ ਇਹ ਚੀਜ਼ਾਂ ਮਿਲਦੀਆਂ ਨਹੀਂ। ਜੇਕਰ ਯੂਜ਼ਡ ਨੇ ਫਿਰ ਤਾਂ ਬਹੁਤ ਵੱਡੀ ਗੱਲ ਹੈ, ਕਿਉਂਕਿ ਇਹ ਸੌ ਬਿਮਾਰੀਆਂ ਦੇ ਵਿੱਚ ਬੰਦਿਆਂ ਲਈ ਯੂਜ਼ ਹੁੰਦੀਆਂ, ਜਿਵੇਂ ਕੈਂਸਰ ਹੋ ਗਿਆ, ਏਡਸ ਹੋ ਗਈ, ਹੋਰ ਬੜੀ ਸਾਰੀਆਂ ਬਿਮਾਰੀਆਂ ਨੇ, ਖੂਨ ਟੈਸਟ ਕਰਨ ਵਾਸਤੇ, ਖੂਨ ਕੱਢਣ ਲਈ ਇਸਤੇਮਾਲ ਹੁੰਦੀਆਂ, ਹੋਰ ਬਹੁਤ ਸਾਰੀਆਂ ਬਿਮਾਰੀਆਂ ਨੇ ਜਿਹੜੀਆਂ ਕਿ ਅੰਦਰ ਕੀਟਾਣੂ ਛੱਡੇ ਜਾ ਸਕਦੇ ਨੇ ਤੇ ਬੱਚੇ ਡਾਇਰੈਕਟ ਯੂਜ਼ ਕਰ ਰਹੇ। ਉਸ ਤੋਂ ਵੱਡੀ ਗੱਲ ਕਿ ਇਸ ਦੀ ਆਦਤ ਜਿਹੜੀ ਹੈ ਉਹ ਪੈਣੀ, ਇਹ ਸਭ ਤੋਂ ਜ਼ਿਆਦਾ ਖਤਰਨਾਕ ਹੈ, ਕਿਉਂਕਿ ਅੱਜ ਇੰਜੈਕਸ਼ਨ ਪੰਜਾਬ ਨੂੰ ਕਿਤੇ ਨਾ ਕਿਤੇ ਬੇੜਾ ਗਰਕ ਪਾਸੇ ਲੈ ਕੇ ਜਾ ਰਿਹਾ। ਸੋ ਬੱਚਿਆਂ ਨੂੰ ਇਹੀ ਜਿਹੀਆਂ ਚੀਜ਼ਾਂ ਤੋਂ ਦੂਰ ਰੱਖੋ। ਅਸੀਂ ਜਿੱਥੇ ਪ੍ਰਸ਼ਾਸਨ ਨੂੰ ਗੁਜ਼ਾਰਿਸ਼ ਕਰਦੇ ਹਾਂ ਵੀ ਇੱਧਰ ਧਿਆਨ ਦਿਓ, ਉੱਥੇ ਹੀ ਅਸੀਂ ਮਾਤਾ ਪਿਤਾ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਆਪਣੇ ਬੱਚਿਆਂ ਦਾ ਧਿਆਨ ਦਿਓ। ਐਟਲੀਸਟ ਇਹ ਤਾਂ ਚੈੱਕ ਕਰੋ ਕਿ ਤੁਹਾਡਾ ਬੱਚਾ ਕੀ ਖਾ ਰਿਹਾ, ਕੀ ਉਹ ਚੀਜ਼ ਖਾਣ ਵਾਲੀ ਚੀਜ਼ ਉਸ ਦੇ ਲਈ ਸਹੀ ਹੈ, ਕਿ ਜਿਸ ਚੀਜ਼ ਦੇ ਵਿੱਚ ਉਹ ਖਾ ਰਿਹਾ ਉਹ ਠੀਕ ਹੈ। ਇਹ ਸਾਰੀਆਂ ਚੀਜ਼ਾਂ ਦਾ ਉਦੋਂ ਤੋਂ ਪਹਿਲਾਂ ਹੀ ਧਿਆਨ ਦੇ ਲਓ ਕਿ ਕੋਈ ਅਣਹੋਣੀ ਹੋ ਜੇ, ਉਸ ਤੋਂ ਪਹਿਲਾਂ ਹੀ ਆਪਾਂ ਨੂੰ ਇੱਧਰ ਅਵੇਅਰ ਹੋਣਾ ਚਾਹੀਦਾ, ਇੱਧਰ ਧਿਆਨ ਦੇਣਾ ਚਾਹੀਦਾ। ਸੋ ਸਾਡੀ ਇਹ ਗੁਜ਼ਾਰਿਸ਼ ਹੈ ਜੀ ਪ੍ਰਸ਼ਾਸਨ ਨੂੰ ਵੀ ਵੀ ਇਹਨਾਂ ਨੂੰ ਚੈੱਕ ਕੀਤਾ ਜਾਵੇ, ਜਿਹੜੇ ਲੋਕ ਇਹਨਾਂ ਨੂੰ ਵੇਚਦੇ ਆ ਧੜੱਲੇ ਨਾਲ, ਉਹਨਾਂ ਦੇ ਉੱਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਜਾਂਚ ਹੋਣੀ ਚਾਹੀਦੀ ਹੈ ਵੀ ਕਿਸ ਤਰ੍ਹਾਂ ਦੇ ਲੋਕ ਇਹਨੂੰ ਮਾਲ ਨੂੰ ਸਪਲਾਈ ਕਰ ਰਹੇ ਆ। ਸੋ ਅਸੀਂ ਇੰਤਜ਼ਾਰ ਕਰਾਂਗੇ ਜਦੋਂ ਤੁਹਾਡੀ ਦਿੱਤੀਆਂ ਹੋਈਆਂ ਲੈਟਰਾਂ ਦੇ ਉੱਤੇ ਜਿਹੜੀ ਕਹਿ ਲਈਏ ਕਾਰਵਾਈ ਹੋਏਗੀ। ਪਰ ਫਿਲਹਾਲ ਸਾਡੀ ਮਾਤਾ ਪਿਤਾ ਨੂੰ, ਦੁਕਾਨਦਾਰ ਭਰਾਵਾਂ ਨੂੰ ਬੇਨਤੀ ਹੈ ਕਿ ਬੱਚੇ ਸਾਂਝੇ ਹੁੰਦੇ ਆ, ਕੁਝ ਪੈਸਿਆਂ ਦੇ ਲਾਲਚ ਦੇ ਵਿੱਚ ਆ ਕੇ, ਚੰਦ ਸਿੱਕਿਆਂ ਦੀ ਕਮਾਈ ਦੇ ਵਿੱਚ ਆ ਕੇ ਕਿਸੇ ਘਰ ਦੇ ਚਿਰਾਗ ਨਾਲ ਛੇੜਛਾੜ ਨਾ ਕਰੋ, ਉਸ ਦੀ ਸਿਹਤ ਖਰਾਬੀ ਦੇ ਲਈ ਜ਼ਿੰਮੇਵਾਰ ਨਾ ਬਣੋ। ਪ੍ਰਮਾਤਮਾ ਸਭ ਦੇਖਦਾ, ਇਹ ਕਹਿੰਦੇ ਆ ਲੋਕ, ਪਰ ਲੱਗਦਾ ਕਿ ਦੁਕਾਨਦਾਰ ਕਈ ਵਾਰ ਭੁੱਲ ਜਾਂਦੇ ਆ ਕਿ ਪ੍ਰਮਾਤਮਾ ਸਭ ਦੇਖਦਾ, ਪਰ ਇਹ ਯਾਦ ਰੱਖਣਾ ਚਾਹੀਦਾ। ਕੈਮਰਾਮੈਨ ਅਭੇ ਦੇ ਨਾਲ ਅਨੁਰਾਗ ਸ਼ਰਮਾ, Arth T V Punjab ਦੇ ਲਈ।